ਹੈਲੋ ਫਰੈਂਡਸ, ਅੱਜ ਆਪਾਂ ਬਣਾਉਣੇ ਆ ਭਰਮੇ ਕਰੇਲੇ। ਜਲਦੀ ਨਾਲ ਬਣਾਉਣੇ ਦੱਸਦੇ ਆ ਤੁਹਾਨੂੰ ਆਪਾਂ ਫਟਾਫਟ। ਆਪਾਂ ਇੱਕ ਫਰਾਈ ਪੈਨ ਦੇ ਵਿੱਚ ਤੇਲ ਲੈਤਾ। ਪਹਿਲਾਂ ਆਪਾਂ ਤਿਆਰ ਕਰਾਂਗੇ ਮਸਾਲਾ। ਤੇਲ ਦੇ ਵਿੱਚ ਪਹਿਲਾਂ ਆਪਾਂ ਜੀਰਾ ਭੁੰਨਾਂਗੇ। ਥੋੜ੍ਹਾ ਜਿਹਾ ਜੀਰਾ ਫਰਾਈ ਕਰਾਂਗੇ ਪਹਿਲਾਂ ਆਪਾਂ। ਜੀਰਾ ਫਰਾਈ ਕਰਨ ਤੋਂ ਬਾਅਦ ਆਪਾਂ ਪਿਆਜ਼ ਲੈਣੇ ਨੇ ਦੋਸਤੋ। ਜਿੰਨੇ ਕੁ ਆਪਣੇ ਕਰੇਲੇ ਨੇ, ਉਨੇ ਕੁ ਪਿਆਜ਼ ਪੀਸ ਕੇ ਤਿਆਰ ਕਰਕੇ ਆਪਾਂ ਨੇ ਫਿਰ ਮਿਕਸ ਕਰਨੇ ਨੇ ਘੀ ਦੇ ਵਿੱਚ ਪਿਆਜ਼। ਆਪਾਂ ਕੁਆਂਟਿਟੀ ਹਿਸਾਬ ਨਾਲ ਪਿਆਜ਼ ਤਿਆਰ ਕਰ ਲੈਣੇ ਨੇ। ਪਿਆਜ਼ ਬਹੁਤ ਜ਼ਿਆਦਾ ਬਰੀਕ ਨਹੀਂ ਕਰਨਾ, ਮੋਟੇ ਜਿਹੇ ਰੱਖਣੇ ਨੇ ਪੀਸਣ ਪੀਸੇ ਹੋਏ। ਜਿੰਨਾ ਜ਼ਿਆਦਾ ਮਸਾਲਾ ਵਧੀਆ ਹੋਊਗਾ, ਉਨੇ ਉਨੇ ਵਧੀਆ ਕਰੇਲੇ ਹੋਣਗੇ। ਪਹਿਲਾਂ ਮਸਾਲਾ ਚੰਗੀ ਤਰ੍ਹਾਂ ਤਿਆਰ ਕਰਦੇ ਹਾਂ। ਨਮਕ, ਆਪਾਂ ਇਹਦੇ ਵਿੱਚ ਥੋੜ੍ਹੇ ਥੋੜ੍ਹੇ ਮਸਾਲੇ ਐਡ ਕਰਦੇ ਹਾਂ। ਪਹਿਲਾਂ ਨਮਕ, ਮਿਰਚ, ਫਿਰ ਆਪਾਂ ਪਾਵਾਂਗੇ ਇਹਦੇ ਵਿੱਚ ਹਲਦੀ। ਖਾਸ ਮਸਾਲੇ ਯੂਜ਼ ਕਰਨ ਦੀ ਵੀ ਲੋੜ ਨਹੀਂ ਦੋਸਤੋ। ਫਿਰ ਆਪਾਂ ਪੇਸਟ ਤਿਆਰ ਕੀਤਾ ਹੋਇਆ ਉਹਦਾ, ਪਿਆ ਪੇਸਟ ਤਿਆਰ ਕਰਕੇ ਪਾਉਣਾ ਲਾਲ ਟਮਾਟਰਾਂ ਦਾ, ਆਪਾਂ ਨੇ ਇੱਦਾਂ ਹੀ ਨਹੀਂ ਪਾਣੇ। ਇਹਨੂੰ ਚੰਗੀ ਤਰ੍ਹਾਂ ਭੁੰਨ ਕੇ ਆਪਾਂ ਮਸਾਲਿਆਂ ਨੂੰ ਇਹ 'ਚ ਮਿਕਸ ਕਰਕੇ ਚੰਗੀ ਤਰ੍ਹਾਂ ਭੁੰਨ ਕੇ ਆਪਾਂ ਇਹ 'ਚ ਪੇਸਟ ਪਾਵਾਂਗੇ। ਇਹਨੂੰ ਚੰਗੀ ਤਰ੍ਹਾਂ ਹਿਲਾਵਾਂਗੇ, ਮਿਕਸ ਕਰਾਂਗੇ, ਫਿਰ ਇਹਨੂੰ ਆਪਾਂ ਹੌਲੀ ਹੌਲੀ ਕੁੱਕ ਕਰਾਂਗੇ। ਪੰਜ ਕੁ ਮਿੰਟ ਆਪਾਂ ਇਹਨੂੰ ਐਨ ਚੰਗੀ ਤਰ੍ਹਾਂ ਕੁੱਕ ਕਰੇ ਤੋਂ ਬਾਅਦ ਆਪਣਾ ਮਸਾਲਾ ਰੈਡੀ ਆ। ਉਸ ਤੋਂ ਬਾਅਦ ਆਪਣਾ ਮਸਾਲਾ ਹੁਣ ਰੈਡੀ ਆ। ਆਪਾਂ ਲਵਾਂਗੇ ਇੱਕ ਕੜਾਈ ਦੋਸਤੋ, ਇਹਦੇ ਵਿੱਚ ਆਪਾਂ ਪਾਵਾਂਗੇ ਕੜਛੀ ਡੇਢ ਕੜਛੀ ਤੇਲ ਦੀ। ਸਰ੍ਹੋਂ ਦੇ ਤੇਲ ਦੇ ਵਿੱਚ ਕਰੇਲੇ ਬਣਾਉਣੇ ਜ਼ਿਆਦਾ ਵਧੀਆ ਹੁੰਦੇ ਨੇ। ਇਹਦੇ ਵਿੱਚ ਹੁਣ ਆਪਾਂ ਮਸਾਲਾ ਭਰ ਭਰ ਕੇ ਕਰੇਲੇ ਪਾਵਾਂਗੇ। ਜਿਹੜੇ ਆਪਾਂ ਮਸਾਲਾ ਭਰ ਕੇ ਕਰੇਲੇ ਤਿਆਰ ਕਰਕੇ ਫਿਰ ਆਪਾਂ ਗਰਮ ਹੋਏ ਤੋਂ ਬਾਅਦ ਤੇਲ 'ਚ ਆਪਾਂ ਕਰੇਲੇ ਫਰਾਈ ਕਰਾਂਗੇ।
ਸਾਰੇ ਕਰੇਲੇ ਆਪਾਂ ਤਿਆਰ ਕਰਕੇ ਫਰਾਈ ਕਰਨੇ ਰੱਖ ਦੇਣੇ ਨੇ। ਵੀਹ ਤੋਂ ਪੱਚੀ ਮਿੰਟ ਆਪਾਂ ਇਹਨਾਂ ਨੂੰ ਸਿਮ ਗੈਸ 'ਤੇ ਕੁੱਕ ਕਰਨੇ ਨੇ, ਇਹ ਫਲੇਮ 'ਤੇ ਕੁੱਕ ਕਰਨੇ ਨੇ। ਇਸ ਤੋਂ ਬਾਅਦ ਆਪਣੀ ਰੈਸਪੀ ਬਣ ਕੇ ਦੋਸਤੋ ਤਿਆਰ ਹੈ। ਤੁਸੀਂ ਖਾਓ ਤੇ ਇੰਜੋਏ ਕਰਿਓ। ਮੇਰੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਜ਼ਰੂਰ ਕਰਿਓ, ਕਮੈਂਟ ਜ਼ਰੂਰ ਕਰਿਓ। ਲਓ ਜੀ, ਰੈਡੀ ਨੇ ਆਪਣੇ ਕਰੇਲੇ।